ਅਸੀਂ ਆਜ਼ਾਦੀ ਇਲੈਂਡ 'ਚ ਸਾਡਾ ਸਭ ਤੋਂ ਵੱਡਾ ਯੋਗਦਾਨ ਆਜ਼ਾਦੀ ਨੂੰ ਲੈ ਕੇ ਸੰਭਾਲਣ 'ਚ ਅੱਜ ਫੇਰ ਸਾਡਾ ਯੋਗਦਾਨ ਹੈ ਚਾਹੇ ਜਸਲਮੇਰ ਤੱਕ ਐ ਚਾਹੇ ਤੁਸੀਂ ਇਧਰ ਬੰਗਲਾਦੇਸ਼ ਵਾਲੇ ਬਾਰਡਰ 'ਤੇ ਚੱਲ ਜਓ ਤੁਹਾਨੂੰ ਪੰਜਾਬੀ ਮਿਲਣਗੇ ਤੇ ਇਸ ਕਰਕੇ ਅਸੀਂ ਹਰ ਪੱਖ ਪੱਖ ਤੋਂ ਕਿਲਾ ਬਣੇ ਹੋਇਆ ਅਸੀਂ ਦੇਸ਼ ਦਾ ਕਿਲਾ ਅਸੀਂ ਕਿਲੇ ਦੀਆਂ ਕੰਧਾਂ ਅਸੀਂ ਆਜ਼ਾਦੀ ਇਲੈਂਡ 'ਚ ਸਾਡਾ ਸਭ ਤੋਂ ਵੱਡਾ ਯੋਗਦਾਨ ਆਜ਼ਾਦੀ ਨੂੰ ਲੈ ਕੇ ਸੰਭਾਲਣ 'ਚ ਅੱਜ ਫੇਰ ਸਾਡਾ ਯੋਗਦਾਨ ਹੈ ਸਭ ਤੋਂ ਪਹਿਲਾਂ ਜਿਹੜੀ 532 ਕਿਲੋਮੀਟਰ ਤਾਂ ਸਾਡਾ ਸਿੱਧਾ ਹੀ ਜਿਹੜਾ ਆਈ ਕੰਟੈਕਟ ਵਾਲਾ ਬਾਰਡਰ ਹੈ ਫਿਰ ਡਰੋਨ ਰਾਹੀਂ ਜਾਂ ਕਿਤੇ ਰਹੀਂ ਅਸੀਂ ਆਜ਼ਾਦੀ ਦੀ ਰੱਖਿਆ ਕਰਨੀ ਸਾਥ ਸਭ ਤੋਂ ਵੱਧ ਸਾਡੇ ਚਾਹੇ ਜਸਲਮੇਰ ਤੱਕ ਹੈ ਚਾਹੇ ਤੁਸੀਂ ਇਧਰ ਬੰਗਲਾਦੇਸ਼ ਵਾਲੇ ਬਾਰਡਰ ਤੇ ਚੱਲ ਜਿਓ ਤੁਹਾਨੂੰ ਪੰਜਾਬੀ ਮਿਲਣਗੇ ਫੌਜ ਦੇ ਵਿੱਚ ਸਾਡੇ ਪੁੱਤ ਹਿੱਕਾ ਦਾ ਹੀ ਖੜੇ ਆਓ ਇਸ ਕਰਕੇ ਅਸੀਂ ਹਰ ਪੱਖ ਪੱਖ ਤੋਂ ਕਿਲਾ ਬਣੇ ਹੋયા ਸੀ ਦੇਸ਼ ਦਾ ਕਿਲਾ ਅਸੀਂ ਕਿਲੇ ਦੀਆਂ ਕੰਧਾਂ ਸੋ ਇਹ ਕਿਲਾ ਹੋਰ ਮਜ਼ਬੂਤ ਹੋਵੇ ਇਹ ਸਰਕਾਰਾਂ ਦਾ ਫਰਜ਼ ਬਣਦਾ ਇਹਦੇ ਵਿੱਚ ਹੋਰ ਕੀ ਕੀ ਐਡ ਹੋ ਸਕਦਾ ਹੈ ਇਹਦੇ ਵਿੱਚ ਕਿਹੜੀਆਂ ਇਹੋ ਜਿਹੇ ਕਾਨੂੰਨ ਬਣ ਸਕਦੇ ਨੇ ਜਿਹਦੇ ਨਾਲ ਜਿਹੜਾ ਕਿਲੇ ਦੀਆਂ ਇੱਟਾਂ ਜਿਹੜੀਆਂ ਹੋਰ ਮਜ਼ਬੂਤ ਹੋਣ ਕਿਲੇ ਦੀਆਂ ਕੰਧਾਂ ਹੋਰ ਮਜ਼ਬੂਤ ਹੋਣ ਇਹ ਕੰਮ ਬਾ ਕਰਦੇ ਦੈਟਸ ਕਾਲਡ ਰਾਈਟ ਟੂ ਬਿਜ਼ਨਸ অর ਫਾਸਟ ਟਰੈਕ ਇਹਨੂੰ ਜੋ ਮਰਜੀ ਬੀਲੋ ਕੰਮ ਕਰਨ ਚ ਸੁਖਾਈ ਹੋਵੇ ਖੱਜਲ ਖਵਰੀ ਬੰਦੋ ਜੇ ਸਿੰਗਲ ਵਿੰਡੋ ਤਾਂ ਹਰੇ ਕਹਿੰਦਾ ਅਸੀਂ ਸਿੰਗਲ ਵਿੰਡੋ ਦੇ ਨਾਲ ਸਿੰਗਲ ਪੈਨ ਵੀ ਰੱਖਿਆ ਹੈ ਕਈ ਵਾਰੀ ਵਿੰਡੋ ਚੋਂ ਬਹੁਤ ਸਾਰੀਆਂ ਵਿੰਡੋ ਨਿਕਲਦੀਆਂ ਹੁੰਦੀਆਂ ਪਹਿਲਾਂ ਵਿੰਡੋ ਹੀ ਆਈ ਸੀ ਵਿੰਡੋ 98 ਉਹ ਜੁਕਨੀ ਵਿੰਡੋ ਨਿਕਲਦੀਆਂ ਸੀ ਵਿੰਡੋ ਤਾਂ ਇੱਕ ਹੋ ਸਕਦੀ ਹੈ ਪਰ ਪੈਨ ਇੱਕ ਹੋਏ ਨਾ ਇੱਕ ਵਾਰੀ ਵਿੰਡੋ ਚੋਂ ਬਾੜ ਕੇ ਫਿਰ ਸਭ ਬੰਦਾ ਫਸਦਾ ਹੈ ਉਹ ਕਹਿੰਦਾ ਨਿਕਣ ਵਾਸਤੇ ਕੋਈ ਵਿੰਡੋ ਉੱਪਰ ਰੱਖ ਦਿੰਦੇ ਅੰਦਰ ਵੜਨ ਵਾਸਤੇ ਵਿੰਡੋ ਰੱਖ ਲਈ ਕੋ ਬਾਹਰ ਨਿਕਲ ਵਾਸਤੇ ਵਿੰਡੋ ਕਿੱਧਰ ਹੈ ਉਹ ਨੂੰ ਅੰਦਰ ਬੜਨਾ ਹੀ ਨਾ ਪਵੇ ਉਸ ਪਿੰਡੋ ਤੇ ਕੰਮ ਹੋ ਜਾ ਚੱਕ ਆ ਹੋ ਗਿਆ ਤੇਰਾ ਕੰਮ ਇਹਨਾਂ ਦਾ ਤੇਰਾ 35 ਨੰਬਰ ਤੇਰਾ ਟੋਕਨ ਨੰਬਰ ਹੈ 35 ਨੰਬਰ ਤੇ ਆ ਕੇ ਚਲੋ ਕੰਮ ਐਸੇ ਮੁਲਕ ਚ ਉਹਨਾਂ ਦੇ ਕਾਨੂੰਨ ਨੇ ਅੰਬੈਸੀ ਚੱਲ ਜਾਓ ਤੁਸੀਂ ਅਮਰੀਕਨ ਵੈਸੀ ਜਿਹੜੀ ਜਿਹੜੇ ਫਿਜ਼ੀਕਲੀ ਬੁਲਾਉਂਦੇ ਆ ਉਥੇ ਕਿਵੇਂ ਸਿਸਟਮ ਹੈ ਜਾਓ ਟੋਕਨ ਲਓ ਬਹਿ ਜਾਓ ਉਹ ਕਹਿੰਗੇ 14 ਨੰਬਰ ਕਮਨ ਵਿੰਡੋ ਨੰਬਰ 7 ਚਲੋ ਜੀ 7 ਤੇ ਚਲੇ ਗਿਆ ਥੋੜਾ 17 17 ਨੰਬਰ ਜੋ ਥੋੜਾ ਬਾਰੀ ਆਈ ਕਮਨ ਵਿੰਡੋ ਨੰਬਰ 9 9 ਤੇ ਜਾਂਦੇ ਆ ਉਹ ਕਹਿੰਦਾ ਓਕੇ ਆ ਪਿਆ ਤੇਰਾ ਵੀਜ਼ਾ ਦੇਣਾ ਨਹੀਂ ਦੇਣਾ ਚਲ ਉਹਨਾਂ ਦਾ ਪਰ ਰੂਲ ਤਾਂ ਹੈਗਾ ਨਾ ਇੱਕ ਐਂ ਤਾਂ ਨਹੀਂ ਵੀ ਲਾਈਨ ਤੇ ਪਹਿਲਾਂ ਲੱਗ ਗਿਆ ਜੋ ਡੀਐਸਪੀ ਨੂੰ ਫੋਨ ਕਰਾਤਾ ਵੀ ਮੈਂ ਮੂਰੇ ਖੜੂ ਹਾਟ ਲਾਈਨ ਤੋੜਨ ਲਾਈਨ ਤੋੜਨ ਚ ਸਾ ਨਜ਼ਾਰਾ ਆਉਂਦਾ ਆਪਾਂ ਨੂੰ ਕੁਝ ਹੋਰ ਨੂੰ ਮਤਲਬ ਆ ਹੁਣ ਚੰਡੀਗੜ੍ਹ ਪੁਲਿਸ ਕੀ ਕਰਦੀ ਐ ਅਸੀਂ ਵੀ ਆਪਣੀ ਪੁਲਿਸ ਨੇ ਇਹੀ ਕਿਹਾ ਹੁਣ ਪਹਿਲੀ ਹੀ ਕੱਟ ਕੇ ਰੱਖਿਆ ਕਰੋ ਚਲਾਨ ਬਸ ਨੰਬਰ ਉਹ ਜਿੰਨੇ ਚਿਰ ਤੁਹਾਡੇ ਕੋਲ ਡੀਐਸਪੀ ਦਾ ਜਾਂ ਆਪਦੇ ਚਾਚੇ ਦਾ ਜਾਂ ਕਿਸੇ ਮਾਮੇ ਦਾ ਫੋਨ ਲਾਵੇ ਤੁਹਾਡੇ ਕੰਨ ਨੂੰ ਉਹਨੇ ਚਿਰ ਬਸ ਭਰ ਕੇ ਉਹਦਾ ਗੱਡੀ ਦਾ ਨੰਬਰ ਓਹੋ ਤੁਸੀਂ ਐਂ ਕਹਿਆ ਕਰੋ ਓਹੋ ਹੁਣ ਤਾਂ ਭਰਤਾ ਬਸ ਆਹੀ ਤਰੀਕਾ ਹੋਰ ਤਰੀਕਾ ਹੀ ਕੋਈ ਨਹੀਂ ਉਹਦੀ ਲਾਣ ਦੇ ਕੰਨ ਤੇ ਕਿਸੇ ਨਾ ਕਿਸੇ ਦਾ ਆ ਮੰਤਰੀ ਸਾਹਿਬ ਨਾ ਕਰੋ ਗੱਲ ਇਹ